ਇਸ ਕੈਸਟ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ। ਨਾਲੇ ਵੈਸੇ ਵੀ ਸ਼ਾਮ ਦਾ ਸਮਾਂ ਜਿਹਾ ਹੋ ਗਿਆ।
ਹੈਲੋ ਹੈਲੋ, ਤੁਸੀਂ ਆਪ ਸੁਣ ਲਓ ਇੱਕ ਵਾਰੀ ਹੈ। ਔਰ ਬਹੁਤ ਸਾਰਾ ਮਾਣ ਹੈ ਜੀ ਇੱਕ ਵਾਰੀ ਫਿਰ ਤੋਂ ਸਰਦਾਰ ਤਰਸੇਮ ਸਿੰਘ ਜੀ, ਹਰਭਾਗ ਸਿੰਘ ਜੀ ਔਰ ਗੁਰਭਾਗ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ, ਧੰਨਵਾਦ ਕਰਦੇ ਹਾਂ। ਔਰ ਜਗਰਾਜ ਸਿੰਘ ਜੀ USA, Jagroop Singh ji USA, Jagdeep Singh ji USA, Jagandeep Singh ji USA, Manpreet Singh ji USA, Hira Singh USA ਔਰ ਹਰਜਿੰਦਰ ਸਿੰਘ ਜੀ USA, Jagmeet Singh ji MH Maharashtra ਤੋਂ ਬਹੁਤ ਸਾਰਾ ਮਾਣ ਭੇਜਦੇ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਕਰਦੇ ਹਾਂ। ਤੇ ਲਓ ਵੀਰ ਸੁਖਵੰਤ ਬੀਬਾ RENU RANJIT ਜੀ।
ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ ਕੁੜੀਆਂ ਨੂੰ। ਉਹ ਵੈਸੇ ਤਾਂ ਬਾਈ ਇਹ ਪੰਜਾਬੀਆਂ ਦੀ ਫਿਤਰਤ ਆ, ਜਿੱਥੇ ਚਾਰ ਕੁ ਬੰਦੇ ਇਕੱਠੇ ਹੋਏ ਸਮਝੋ ਪਾਰਟੀ ਪਾਰਟੀ ਆ। ਇੱਕ ਨੇ ਕਹਿਤਾ ਕਰ ਲਓ, ਦੂਜੇ ਨੇ ਕਹਿਤਾ ਕਰ ਲਓ, ਸਮਝ ਲਓ ਹੋ ਗਈ ਪਾਰਟੀ ਹੈ। ਉਹ ਮੈਂ ਅਕਸਰ ਇੱਕ ਗੱਲ ਸੁਣਾਉਂਦਾ ਹੁੰਦਾ ਸਟੇਜ ਦੇ ਉੱਤੇ ਕਿ ਪੰਜਾਬੀ ਇਹੋ ਜਿਹੇ ਹੁੰਦੇ ਆ ਵੀ ਜੇ ਕਿਤੇ ਮੁਰਗੀ ਆਂਡਾ ਦੇ ਨਾ ਕਈ ਤਾਂ ਵੀ ਪਾਰਟੀ ਚੱਕ ਦਿੰਦੇ ਆ ਮਹਿੰਗੀ ਮਹਿੰਗੀ ਸਾਰੀ।
ਕਰ ਲੈਂਦੇ, ਕਰ ਲੈਂਦੇ।
ਹਾਂ, ਸਹੀ ਗੱਲ ਆ। ਇੱਕ ਸਾਡਾ ਮਿੱਤਰ ਹੁੰਦਾ ਸੀ ਇੱਧਰ ਪਠਾਨਕੋਟ ਵਾਲੇ ਪਾਸੇ ਕਠੂਏ, ਉਹਨੇ ਬੜਾ ਵੱਡਾ ਮੁਰਗੀ ਖਾਨਾ ਬਣਾਇਆ, 10,000 ਮੁਰਗੀ ਪਾਈ ਮੁਰਗੀ ਖਾਨੇ 'ਚ। ਜਦੋਂ ਬਾਈ ਸਾਲ ਬਾਅਦ ਮੁਰਗੀਆਂ ਆਂਡੇ ਤੇ ਆਈਆਂ, ਹੁਣ 10,000 ਮੁਰਗੀਆਂ ਪਹਿਲੇ ਦਿਨ ਆਂਡਿਆਂ ਦਾ ਕਾਫੀ ਢੇਰ ਜਿਹਾ ਲੱਗ ਗਿਆ ਹੈ। ਕਹਿੰਦਾ ਯਾਰ ਇੰਨੇ ਆਂਡੇ ਹੋ ਗਏ, ਕਮਾਲ ਹੋ ਗਈ ਯਾਰ, ਇੰਨੇ ਆਂਡੇ ਹੀ ਆਂਡੇ ਹੋ ਗਏ। ਕਹਿੰਦਾ ਕਰੀਏ ਫਿਰ ਪਾਰਟੀ। ਉਹ 20-25 ਮੁਰਗੀਆਂ ਝਟਕਾਤੀਆਂ ਜਿਨ੍ਹਾਂ ਨੇ ਸਾਰਾ ਸਾਲ ਆਂਡੇ ਦੇਣੇ ਸੀ। ਇਹੀ ਜਿਹੇ ਹੁੰਦੇ ਬੰਦੇ, ਕੋਈ ਪਰਵਾਹ ਨਹੀਂ ਮੰਨਦੇ। ਉਹ ਜਿਹੜੀਆਂ ਇਹ ਗੱਲ ਸੱਚੀ ਹੈ ਵੈਸੇ, ਅੱਜ ਮੈਨੂੰ ਵੀ ਹਾਸਾ ਆਈ ਜਾਂਦਾ ਇਸ ਗੱਲ ਉੱਤੇ, ਹਨਾ। ਜਿਹੜੀ ਪਾਰਟੀ ਕਾਲਜਾਂ 'ਚ ਕਰਦੇ ਨਾ ਮੁੰਡੇ ਕੁੜੀਆਂ, ਉਹਦੀ ਗੱਲ ਅਲੱਗ ਹੁੰਦੀ ਹੈ, ਕਿਉਂਕਿ ਉਦੋਂ ਇੰਨੇ ਪੈਸੇ ਨਹੀਂ ਹੁੰਦੇ। ਜਿਹੜੇ ਉਹ 5-5 ਰੁਪਈਏ ਇਕੱਠੇ ਕਰਕੇ ਜਿਹੜੀ ਉਹ ਕੰਟੀਨ ਵਾਲੇ ਸਮੋਸੇ ਖਾਧੇ ਹੁੰਦੇ ਆ ਨਾ, ਉਹ ਸਾਰੀ ਉਮਰ ਯਾਦ ਰਹਿੰਦੇ ਆ। ਮੈਂ ਕਹਿੰਦਾ ਭਾਵੇਂ ਬੰਦਾ ਜਿਹੜੀ ਮਰਜ਼ੀ ਸਟੇਜ ਉੱਤੇ ਪਹੁੰਚੇ, ਪਰ ਉਹ ਦਿਨ ਨਹੀਂ ਭੁੱਲਦੇ। ਕਰੀਏ ਪਾਰਟੀ ਫਿਰ, ਆ ਮੂੰਹ ਢਿੱਲਾ ਜਿਹਾ ਕੀਤਾ ਹੈਂ, ਦੇਰੀ ਸੁਣ ਲੈਣਾ। ਦੋ ਨੈਣ ਤੇਰੇ ਦੋ ਨੈਣ ਮੇਰੇ, ਸੰਗ ਦੇ ਸੰਗ ਦੇ ਹੋ ਚਾਰ ਗਏ।
ਹੋ ਗਈ ਚੜਾਈ।
ਇਹ ਤਾਂ ਆਪੋ ਆਪਣੀ ਕਿਸਮਤ ਸੀ, ਤੁਸੀਂ ਜਿੱਤ ਗਏ ਅਸੀਂ। ਉਹ ਜਿੱਤਣ ਦੇ ਨਾਂ ਤੇ ਬੰਦੇ ਦੀ ਅਦਾ ਹੀ ਬਦਲ ਜਾਂਦੀ ਹੈ। ਹੈਂ, ਹੁਣ ਤਾਂ ਫਿਰ ਹੱਸ ਕੇ ਦਿਖਾ ਮਾੜਾ ਜਿਹਾ। ਤੁਸੀਂ ਜਿੱਤ ਗਏ ਅਸੀਂ ਹਾਰ ਗਏ, ਹਾਰ ਗਏ। ਤੁਸੀਂ ਜਿੱਤ ਗਏ ਅਸੀਂ ਹਾਰ ਗਏ।
ਅੱਖੀਆਂ ਲਾ ਕੇ ਹਾਣ ਦਿਆ ਮਿਲਣੋਂ ਵੀ ਰਹਿ ਗਿਆ ਵੇ, ਹੱਸ ਲੁੱਟ ਕੇ ਨੈਣੋਂ ਨੀਂਦ ਚੁਰਾ ਕੇ ਲੈ ਗਏ ਵੇ। ਅੱਖੀਆਂ ਲਾ ਕੇ ਹਾਣ ਦਿਆ ਮਿਲਣੋਂ ਵੀ ਰਹਿ ਗਿਆ ਵੇ, ਹੱਸ ਲੁੱਟ ਕੇ ਨੈਣੋਂ ਨੀਂਦ ਚੁਰਾ ਕੇ ਲੈ ਗਏ ਵੇ। ਕੀ ਦੱਸਾਂ ਹੁਣ ਜ਼ਖਮ ਪੁਰਾਣੇ, ਕੀ ਦੱਸਾਂ ਹੁਣ ਜ਼ਖਮ ਪੁਰਾਣੇ ਛੇੜਦੀਆਂ ਕੁੜੀਆਂ। ਵੇ ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ, ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ।
ਏਦਾਂ ਨਾ ਹੁਣ ਐਵੇਂ ਮੇਰੇ ਮਾਰ ਸੋਹਣੀਏ ਨੀ, ਸੱਤ ਜਨਮ ਤੱਕ ਸਿਰੇ ਚੜਾ ਦੂੰ ਪਿਆਰ ਸੋਹਣੀਏ ਨੀ। ਏਦਾਂ ਨਾ ਹੁਣ ਐਵੇਂ ਮੇਰੇ ਮਾਰ ਸੋਹਣੀਏ ਨੀ, ਸੱਤ ਜਨਮ ਤੱਕ ਸਿਰੇ ਚੜਾ ਦੂੰ ਸੋਹਣੀਏ ਨੀ। ਤੂੰ ਮੇਰੀ ਮੈਂ ਤੇਰਾ, ਜਾ ਕੇ ਕਹਿ ਦੇ ਕੁੜੀਆਂ ਨੂੰ ਜਾ ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ, ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ ਕੁੜੀਆਂ।
ਅੱਖੀਆਂ ਲਾ ਕੇ ਹਾਣ ਦਿਆ ਮਿਲਣੋਂ ਵੀ ਰਹਿ ਗਿਆ ਵੇ, ਹੱਸ ਲੁੱਟ ਕੇ ਨੈਣੋਂ ਨੀਂਦ ਚੁਰਾ ਕੇ ਲੈ ਗਏ ਵੇ। ਕੀ ਦੱਸਾਂ ਹੁਣ ਜ਼ਖਮ ਪੁਰਾਣੇ, ਕੀ ਦੱਸਾਂ ਹੁਣ ਜ਼ਖਮ ਪੁਰਾਣੇ ਛੇੜਦੀਆਂ ਕੁੜੀਆਂ। ਵੇ ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ, ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ।
ਏਦਾਂ ਨਾ ਹੁਣ ਐਵੇਂ ਮੇਰੇ ਮਾਰ ਸੋਹਣੀਏ ਨੀ, ਸੱਤ ਜਨਮ ਤੱਕ ਸਿਰੇ ਚੜਾ ਦੂੰ ਪਿਆਰ ਸੋਹਣੀਏ ਨੀ। ਏਦਾਂ ਨਾ ਹੁਣ ਐਵੇਂ ਮੇਰੇ ਮਾਰ ਸੋਹਣੀਏ ਨੀ, ਸੱਤ ਜਨਮ ਤੱਕ ਸਿਰੇ ਚੜਾ ਦੂੰ ਪਿਆਰ ਸੋਹਣੀਏ ਨੀ। ਤੂੰ ਮੇਰੀ ਮੈਂ ਤੇਰਾ, ਜਾ ਕੇ ਕਹਿ ਦੇ ਕੁੜੀਆਂ ਨੂੰ। ਹਾਂਜੀ, ਕਰੀਏ ਪਾਰਟੀ ਫਿਰ। ਨਾਲੇ ਤੁਹਾਡੀ ਪਾਰਟੀ ਕਹਿੰਦਾ ਬਾਹਲੀ ਲੰਮੀ ਚੌੜੀ ਹੁੰਦੀ ਕੁੜੀਆਂ ਦੀ, ਹੈਂ? ਜਿਹੜੀਆਂ ਨਾਲ ਦੀਆਂ ਹੈਗੀਆਂ ਚਾਰ ਪੰਜ ਇਕੱਠੀਆਂ ਕਰਕੇ ਕੰਟੀਨ 'ਚ ਲੈ ਆ, ਸਾਰੀਆਂ ਨੂੰ ਇੱਕ ਇੱਕ ਸਮੋਸਾ ਤੇ ਦੋ ਦੋ ਪਲੇਟਾਂ ਚਟਣੀ ਦੀਆਂ।
ਘਾਟਾ
ਬਾਲਟੀ ਕਰ ਲਓ ਬਾਲਟੀ।
ਵਧਾ ਦਈਏ ਕੋਟਾ,
ਕੋਟਾ ਵਧਾ ਬਈ, ਕੋਟਾ ਘੱਟ ਵਾ।
ਇੱਕ ਪਲੇਟ ਚਟਨੀ ਦੀ ਹੋਰ ਵਧਾ ਦਿੰਦੇ ਆ। ਚੱਲ ਖੁਸ਼ ਜਾ ਮੇਰੇ ਵੱਲੋਂ, ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ, ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ।
ਵਧਾ ਦੇ ਵਧਾ।
ਤੋੜ ਨਿਭਾਊ ਭਾਵੇਂ ਜ਼ਿੰਦਗੀ ਲੱਗ ਜੇ ਮੇਰੀ ਵੇ, ਮਰਦੇ ਦਮ ਤੱਕ ਸੱਜਣਾ ਬਣ ਕੇ ਰਹਿਣਾ ਤੇਰੀ ਵੇ। ਤੋੜ ਨਿਭਾਊ ਭਾਵੇਂ ਜ਼ਿੰਦਗੀ ਲੱਗ ਜੇ ਮੇਰੀ ਵੇ, ਮਰਦੇ ਦਮ ਤੱਕ ਸੱਜਣਾ ਬਣ ਕੇ ਰਹਿਣਾ ਤੇਰੀ ਵੇ। ਹੰਝੂਆਂ ਦੀ ਹਲਟੀ ਜਾਣ ਜਾਣ ਕੇ ਛੇੜਦੀ ਆ ਕੁੜੀਆਂ, ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀ ਆ ਕੁੜੀਆਂ, ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀ ਆ ਕੁੜੀਆਂ।
ਇਹ ਗੱਲ ਦੱਸਾਂ ਕਿ ਆਪਣੇ ਕਾਲਜ ਦਾ ਪ੍ਰਿੰਸੀਪਲ ਬਾਹਲਾ ਸਖਤ ਆ।
ਉਹ ਬੜਾ ਕੱਬਾ ਪਤੰਦਰ ਬਈ।
ਹਾਂ, ਬਾਹਲਾ ਕੱਬਾ। ਇੱਕ ਆਪਣੇ ਦੋਵਾਂ ਦੀ ਆਪਸੀ ਗੱਲ ਆ, ਇਹ ਦੱਸਣੀ ਨਹੀਂ ਕਿਸੇ ਨੂੰ, ਠੀਕ ਆ? ਪੱਕਾ ਪ੍ਰੋਮਿਸ?
ਇੱਕ
ਕਾਲਜ ਦੇ ਵਿੱਚ ਆਪਾਂ ਹੋਣਾ ਨਹੀਂ ਬਦਨਾਮ ਕੁੜੇ, ਕਾਲਜ ਦੇ ਵਿੱਚ ਆਪਾਂ ਹੋਣਾ ਨਹੀਂ ਬਦਨਾਮ ਕੁੜੇ, ਨਹੀਂ ਤੇ ਸਾਡਾ ਦੋਹਾਂ ਦਾ ਕੱਟ ਦੇਣਾ ਨਾਮ ਕੁੜੇ। ਕਾਲਜ ਦੇ ਵਿੱਚ ਆਪਾਂ ਹੋਣਾ ਨਹੀਂ ਬਦਨਾਮ ਕੁੜੇ, ਨਹੀਂ ਤੇ ਸਾਡਾ ਦੋਹਾਂ ਦਾ ਕੱਟ ਦੇਣਾ। ਕਿਉਂ ਮੰਗਦੀਆਂ ਮੇਰੇ ਨਾਂ ਤੇ ਲੈ ਦੇ ਕੁੜੀਆਂ ਨੂੰ। ਉਸ ਤਾਂ ਕਿਹਾ ਝੂਠਾ ਪਾਰਟੀ ਵਾਲੀ ਗੱਲ ਆ। ਦੇਖ ਲਾ, ਅਨੰਦਪੁਰ ਦਾ ਮੇਲਾ ਹੋਵੇ, ਇੰਨਾ ਇਕੱਠ ਆ। ਪਹਿਲੇ ਬੈਗ ਜਿਹੜਾ ਭਰਿਆ ਪਿਆ ਪੈਸਿਆਂ ਨਾਲ ਹੈ।
ਭਰ ਗਿਆ, ਭਰ ਗਿਆ।
ਹਾਂ ਹਾਂ, ਤੂੰ ਐ ਦੱਸ ਅੱਜ ਪਾਰਟੀ ਕਿੱਥੇ ਲੈਣੀ ਹੈ? ਹਵੇਲੀ 'ਚ। ਅੱਛਾ ਅੱਛਾ, ਕੋਈ ਗੱਲ ਨਹੀਂ, ਆ ਪੁੱਛਦੇ ਆ ਰਸਤਾ ਇੱਥੋਂ ਕਿਸੇ ਨੂੰ ਭਾਈ। ਅੱਜ ਫਿਰ ਉਹ ਤਰਨ ਤਾਰਨ ਤੋਂ ਨਾ ਅੱਗੇ ਜਾ ਕੇ ਆਓ, ਘੁਮਾ ਕੇ ਜੀਟੀ ਰੋਡ ਤੇ ਚੜ੍ਹ ਕੇ ਹਨਾ, ਜਗਦੇਵ ਟਹਿਣਾ ਹੱਸੀ ਜਾਂਦਾ। ਅੱਜ ਇਹਨੂੰ ਨਾਲ ਲੈ ਕੇ ਜਾਣਾ, ਸਹੀ ਗੱਲ ਆ ਹਨਾ? ਮੇਲਾ ਟੀਵੀ ਵਾਲੇ ਹੈ। ਹਾਂ ਹਾਂ, ਕਰੀਏ ਫਿਰ ਪਾਰਟੀ। ਜਾ ਮੇਰੇ ਵੱਲੋਂ, ਮੇਰੇ ਵੱਲੋਂ, ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ, ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ ਕੁੜੀਆਂ।
ਪਿਆਰ ਮੈਂ ਕੀਤਾ, ਕੀਤੀ ਨਹੀਂ ਕੋਈ ਚੋਰੀ ਠੱਗੀ ਵੇ, ਕਰਮਜੀਤ ਉਹ ਜਾਣੇ ਜਿਹਦੇ ਦਿਲ ਤੇ ਲੱਗੀ ਵੇ। ਪਿਆਰ ਮੈਂ ਕੀਤਾ, ਕੀਤੀ ਨਹੀਂ ਕੋਈ ਚੋਰੀ ਠੱਗੀ ਵੇ, ਕਰਮਜੀਤ ਉਹ ਜਾਣੇ ਜਿਹਦੇ ਦਿਲ ਤੇ ਲੱਗੀ ਵੇ। ਰੋਜ਼ ਕਹਿੰਦੀ ਆ ਭਾਬੀ, ਰੋਜ਼ ਕਹਿੰਦੀ ਆ ਭਾਬੀ, ਤੇਰੇ ਘਰ ਨੇੜ ਦੀਆਂ ਕੁੜੀਆਂ। ਵੇ ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ, ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ।
ਵਿਆਹ ਵਾਲੇ ਦਿਨ ਇਹੋ ਕੁੜੀਆਂ ਰੌਣਕ ਲਾਉਣਗੀਆਂ, ਕੁਝ ਵਿੱਚ ਬਰਾਤੇ ਆਉਣਾ ਕਈ ਰੀਬਨ ਕਟਵਾਉਣਗੀਆਂ। ਵਿਆਹ ਵਾਲੇ ਦਿਨ ਇਹੋ ਕੁੜੀਆਂ ਰੌਣਕ ਲਾਉਣਗੀਆਂ, ਕੁਝ ਵਿੱਚ ਬਰਾਤੇ ਆਉਣਾ ਕਈ ਰੀਬਨ ਕਟਵਾਉਣਗੀਆਂ। ਇਸ ਗੱਲ ਦੇ ਬੜੇ ਹੋਣਗੇ ਫਾਇਦੇ ਕੁੜੀਆਂ ਨੂੰ। ਕਰੀਏ ਪਾਰਟੀ ਫਿਰ, ਪਤਾ ਲੱਗ ਗਿਆ ਇਹਦਾ, ਫੇਰ ਹੀ ਪਾਰਟੀ ਵਾਲੀ ਗੱਲ ਵੀ ਬਣਦੀ ਹੁੰਦੀ ਆ। ਹਾਂ, ਐਸੀ ਨਹੀਂ ਜਾਂਦੀ ਫਿਰ ਪਾਰਟੀ ਵਾਲੀ ਹੈ। ਜਾਓ ਮੇਰੇ ਵੱਲੋਂ।
ਉਹ ਹੌਲੀ ਜੀ ਕੀ ਸਲਾਹ ਜੀ ਕਰੀ ਜਾਂਦੇ ਹੋ? ਉਹ ਪੂਰਾ ਉੱਚੀ ਆਵਾਜ਼ ਚ ਕਹੋ, ਏਡਾ ਮੇਲਾ ਭਰਿਆ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਮਹਾਰਾਸ਼ਟਰ ਤੋਂ ਬੰਦੇ ਆਏ, ਕਸ਼ਮੀਰੀ ਸਾਊਂਡ ਲੱਗੀ ਆ।
ਹਾਂ, ਜਿਹੜੇ ਪਿੱਛੇ ਹੁੰਦੇ ਨਾ ਬੰਦੇ, ਇਹਨਾਂ ਨੂੰ ਐ ਹੁੰਦਾ ਵੀ ਜੇ ਇਹਨਾਂ ਨੇ ਗਿੱਟ ਮਿੱਟ ਜੀ ਆਪਸ 'ਚ ਕਰ ਲਈ ਨਾ ਤੇ ਸਾਡੀ ਪਾਰਟੀ ਰਹਿ ਜਾਣੀ ਹੈ। ਠੀਕ ਹੈ। ਉਹ ਦੇਖ ਜਿਸ ਉਹ ਪਿੱਛੇ ਬਾਜ਼ਾਰ ਲੱਗਾ ਨਾ ਚੂੜੀਆਂ ਵਾਲਾ, ਆਹ ਤਾਂ ਚੂੜੀਆਂ ਚੜਾਵਾਂ ਸਰਦਾਰਨੀ ਹੈ। ਇੱਥੇ ਫਲਵਾਇਆ ਸੀ ਆਪਾਂ ਇਸ ਪਿੰਡ 'ਚ ਗਾਣਾ, ਉਹ ਯਾਦ ਆ ਨਾ? ਹਾਂ ਹਾਂ, ਮੈਂ ਕਹਿੰਦਾ ਉਸ ਵਕਤ ਆਵਾਜ਼ ਆਉਣੀ ਚਾਹੀਦੀ ਆ। ਆਹ ਦੇਖ ਇੱਧਰ ਕਸ਼ਮੀਰੀ ਸਾਊਂਡ ਲੱਗੀ ਆ ਨਾ, ਆ ਮਰੋੜ ਮੱਛ ਬਰੀਕ ਵਾਲੀ ਜਿਹਦੀ। ਹਾਂ, ਜਾ ਮੇਰੇ ਵੱਲੋਂ, ਜਾ ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ ਕੁੜੀਆਂ ਨੂੰ, ਮੇਰੇ ਵੱਲੋਂ ਫੁੱਲ ਪਾਰਟੀ
ਵੇ ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ, ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ।
ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ ਕੁੜੀਆਂ ਨੂੰ, ਮੇਰੇ ਵੱਲੋਂ ਫੁੱਲ ਪਾਰਟੀ ਦੇ ਦੇ ਕੁੜੀਆਂ ਨੂੰ। ਤੂੰ ਏ ਸੋਹਣੀ ਤੇ ਸੁਨੱਖੀ ਮੁਟਿਆਰ ਨੀ, ਅਸੀਂ ਦਿਲ ਬੈਠੇ ਤੇਰੇ ਉੱਤੋਂ ਹਾਰ ਨੀ।